ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਘਰ ਦੀ ਅਸਲ ਸ਼ਕਤੀ। ਕਾਸਵਾਨ ਪਰਿਵਾਰ ਸ਼ਾਂਤੀ ਨਗਰ ਦੇ ਇੱਕ ਸੁੰਦਰ ਮੁਹੱਲੇ ਵਿੱਚ ਰਹਿੰਦਾ ਸੀ। ਪਰਿਵਾਰ ਵੱਡਾ ਸੀ ਪਰ ਇਕਜੁੱਟ ਸੀ। ਸੱਸ ਅਤੇ ਸਹੁਰਾ, ਦੋ ਪੁੱਤਰ, ਉਹਨਾਂ ਦੀਆਂ ਪਤਨੀਆਂ ਅਤੇ ਚਾਰ ਛੋਟੇ ਬੱਚੇ। ਵੱਡੇ ਪੁੱਤਰ ਦੀ ਪਤਨੀ ਰੀਨਾ ਇੱਕ ਸਕੂਲ ਅਧਿਆਪਕਾ ਸੀ ਅਤੇ ਛੋਟੀ ਨੂੰਹ ਕਾਜਲ ਇੱਕ ਘਰੇਲੂ ਔਰਤ ਸੀ। ਦੋਵਾਂ ਵਿਚਕਾਰ ਰਿਸ਼ਤਾ ਅਸਲੀ ਭੈਣਾਂ ਵਰਗਾ ਸੀ, ਪਰ ਹਰ ਦੂਜੇ ਘਰ ਵਾਂਗ ਬਾਹਰਲੇ ਲੋਕ ਕਈ ਵਾਰ ਆਪਣੀਆਂ ਗੱਲਾਂ ਨਾਲ ਦਰਾਰਾਂ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਸਨ। ਇੱਕ ਦਿਨ ਕਈ ਸਾਲਾਂ ਬਾਅਦ ਮੇਰੀ ਮਾਸੀ ਸਹੁਰਾ, ਮੇਰੇ ਸਹੁਰੇ ਦੀ ਵੱਡੀ ਭੈਣ ਸੁਧਾ ਮਾਸੀ ਪਰਿਵਾਰ ਨੂੰ ਮਿਲਣ ਆਈ। ਉਮਰ ਨੇ ਆਪਣਾ ਪ੍ਰਭਾਵ ਪਾਇਆ ਸੀ, ਪਰ ਉਸ ਦਾ ਬੋਲਣ ਦਾ ਢੰਗ ਤਿੱਖਾ ਅਤੇ ਵਿਅੰਗ ਨਾਲ ਭਰਿਆ ਰਿਹਾ। ਸਵੇਰੇ-ਸਵੇਰੇ ਮੇਰੀ ਮਾਸੀ ਨੇ ਰੀਨਾ ਨੂੰ ਜਲਦੀ ਤਿਆਰ ਹੁੰਦੇ ਅਤੇ ਛੋਟੇ-ਛੋਟੇ ਘਰੇਲੂ ਕੰਮ ਪੂਰੇ ਕਰਦੇ ਦੇਖਿਆ। ਉਹ ਬੱਚਿਆਂ ਦੇ ਦੁਪਹਿਰ ਦੇ ਖਾਣੇ ਦੇ ਡੱਬਿਆਂ ਦੀ ਜਾਂਚ ਕਰ ਰਹੀ ਸੀ, ਸਾਰਿਆਂ ਦੀਆਂ ਪਾਣੀ ਦੀਆਂ ਬੋਤਲਾਂ ਭਰ ਰਹੀ ਸੀ ਅਤੇ ਫਿਰ ਉਹਨਾਂ ਨੂੰ ਉਹਨਾਂ ਦੇ ਬੈਗ ਵਿੱਚ ਪਾ ਰਹੀ ਸੀ। ਇਸ ਦੌਰਾਨ ਕਾਜਲ ਰਸੋਈ ਵਿੱਚ ਰੁੱਝੀ ਹੋਈ ਸੀ। ਉਬਲਦੇ ਦੁੱਧ ਦੀ ਆਵਾਜ਼ ਦੇ ਨਾਲ ਪਰਾਂਠਿਆਂ ਦੀ ਖੁਸ਼ਬੂ ਆ ਰਹੀ ਸੀ। ਥੋੜ੍ਹੀ ਦੇਰ ਬਾਅਦ ਰੀਨਾ ਰਸੋਈ ਵਿੱਚ ਆਈ, ਸਾਰਿਆਂ ਦਾ ਨਾਸ਼ਤਾ ਪਲੇਟਾਂ ਵਿੱਚ ਵਿਵਸਥਿਤ ਕੀਤਾ, ਸਾਰਿਆਂ ਨੂੰ ਪਰੋਸਿਆ। ਫਿਰ ਮੁਸਕਰਾਉਂਦੇ ਹੋਏ ਉਸਨੇ ਕਿਹਾ, "ਮੰਮੀ, ਮੈਂ ਬੱਚਿਆਂ ਦੀ ਦੁਪਹਿਰ ਦੇ ਖਾਣੇ ਦੇ ਡੱਬੇ ਮੇਜ਼ 'ਤੇ ਰੱਖ ਦਿੱਤੇ ਹਨ, ਮੈਂ ਜਾ ਰਹੀ ਹਾਂ।" ਕਾਜਲ ਨੇ ਪੁੱਛਿਆ, "ਦੀਦੀ, ਤੁਹਾਡਾ ਲੰਚ ਬਾਕਸ ਕੀ ਹੈ?" "ਮੈਂ ਲੈ ਲਿਆ ਪਿਆਰੀ, ਹੁਣ ਤੁਸੀਂ ਵੀ ਨਾਸ਼ਤਾ ਕਰ ਸਕਦੇ ਹੋ," ਰੀਨਾ ਨੇ ਪਿਆਰ ਭਰੀ ਆਵਾਜ਼ ਵਿੱਚ ਕਿਹਾ ਅਤੇ ਦਫ਼ਤਰ ਲਈ ਚਲੀ ਗਈ। ਮਾਸੀ ਨੇ ਇਹ ਸਭ ਦੇਖਿਆ ਤੇ ਉਸ ਦੇ ਚਿਹਰੇ 'ਤੇ ਇੱਕ ਵਿਅੰਗਾਤਮਕ ਮੁਸਕਰਾਹਟ ਆ ਗਈ। ਕੁਝ ਦੇਰ ਬਾਅਦ ਜਦੋਂ ਕਾਲਜ ਕਾਜਲ ਆਪਣੀ ਸੱਸ ਅਤੇ ਮਾਸੀ ਨਾਲ ਬੈਠੀ, ਸੁਧਾ ਨੇ ਕਿਹਾ, "ਛੋਟੀ ਨੂੰਹ, ਤੇਰੀ ਭਾਬੀ ਬਹੁਤ ਬੌਂਸੀ ਹੈ। ਮੈਂ ਸਵੇਰ ਤੋਂ ਦੇਖ ਰਹੀ ਹਾਂ, ਤੂੰ ਰਸੋਈ ਵਿੱਚ ਰੁੱਝੀ ਹੋਈ ਸੀ, ਜਦੋਂ ਕਿ ਉਹ ਸਿਰਫ ਸਾਰਿਆਂ ਦੀ ਸੇਵਾ ਕਰਨ ਦਾ ਦਿਖਾਵਾ ਕਰ ਰਹੀ ਸੀ। ਤੂੰ ਸਾਰਾ ਕੰਮ ਕਰਦੀ ਐ, ਉਹ ਸਾਰੀ ਪ੍ਰਸ਼ੰਸਾ ਲੈਂਦੀ ਹੈ।" ਕਾਜਲ ਥੋੜ੍ਹਾ ਜਿਹਾ ਮੁਸਕਰਾਈ, ਫਿਰ ਕਿਹਾ, "ਇਹ ਅਜਿਹਾ ਕੁਝ ਨਹੀਂ ਹੈ ਮਾਸੀ, ਤੂੰ ਭੋਲੀ ਹੈ, ਪਰ ਮੈਂ ਸਭ ਕੁਝ ਸਮਝਦੀ ਹਾਂ।" ਮਾਸੀ ਨੇ ਕਿਹਾ, ਜਿਵੇਂ ਉਸਨੇ ਕੋਈ ਵੱਡਾ ਰਾਜ਼ ਲੱਭ ਲਿਆ ਹੋਵੇ। ਕਾਜਲ ਨੇ ਇੱਕ ਡੂੰਘਾ ਸਾਹ ਲਿਆ ਤੇ ਕਿਹਾ, "ਮਾਸੀ, ਤੂੰ ਰੀਨਾ ਦੀਦੀ ਨੂੰ ਸਾਰਿਆਂ ਨੂੰ ਨਾਸ਼ਤਾ ਪਰੋਸਦੇ ਦੇਖਿਆ, ਪਰ ਸ਼ਾਇਦ ਤੂੰ ਉਸ ਨੂੰ ਮੈਨੂੰ ਬੈਠ ਕੇ ਖਾਣਾ ਲਈ ਮਜਬੂਰ ਕਰਦੇ ਨਹੀਂ ਦੇਖਿਆ। ਜੇ ਉਹ ਉੱਥੇ ਨਾ ਹੁੰਦੀ ਤਾਂ ਮੈਂ ਅੱਜ ਵੀ ਭੁੱਖੀ ਰਹਿੰਦੀ। ਦੀਦੀ ਹਮੇਸ਼ਾ ਕਹਿੰਦੀ ਹੈ, ਕਾਜਲ, ਪਹਿਲਾਂ ਖਾ ਲੈ, ਨਹੀਂ ਤਾਂ ਠੰਡਾ ਹੋ ਜਾਵੇਗਾ। ਉਹ ਸਵੇਰੇ ਮੰਦਰ ਸਾਫ਼ ਕਰਦੀ ਹੈ ਤਾਂ ਜੋ ਮੰਮੀ ਜੀ ਆਰਾਮ ਨਾਲ ਪ੍ਰਾਰਥਨਾ ਕਰ ਸਕਣ। ਕੰਮ 'ਤੇ ਜਾਣ ਤੋਂ ਪਹਿਲਾਂ ਉਹ ਬੱਚਿਆਂ ਦੀਆਂ ਸਕੂਲ ਦੀਆਂ ਨੋਟਬੁੱਕਾਂ ਅਤੇ ਪੈਨਸਲਾਂ ਵੀ ਦੇਖਦੀ ਹੈ ਅਤੇ ਜਦੋਂ ਉਹ ਸ਼ਾਮ ਨੂੰ ਵਾਪਸ ਆਉਂਦੀ ਹੈ ਤਾਂ ਉਹ ਸਬਜ਼ੀਆਂ ਵੀ ਲਿਆਉਂਦੀ ਹੈ, ਕਿਉਂਕਿ ਬਾਜ਼ਾਰ ਰਾਤ ਨੂੰ ਬੰਦ ਹੁੰਦਾ ਹੈ।" ਕਾਜਲ ਰੁਕ ਗਈ, ਫਿਰ ਅੱਗੇ ਕਿਹਾ, "ਮਾਸੀ, ਉਹ ਮੇਰੀ ਭਾਬੀ ਨਹੀਂ, ਉਹ ਮੇਰੀ ਵੱਡੀ ਭੈਣ ਹੈ। ਜਦੋਂ ਮੈਂ ਥੱਕ ਜਾਂਦੀ ਹਾਂ ਤਾਂ ਉਹ ਬੱਚਿਆਂ ਦੇ ਘਰ ਦਾ ਕੰਮ ਕਰਦੀ ਹੈ। ਜਦੋਂ ਉਹ ਪਰੇਸ਼ਾਨ ਹੁੰਦੀ ਹੈ, ਮੈਂ ਉਸ ਦੀ ਗੱਲ ਸੁਣਦੀ ਹਾਂ। ਅਸੀਂ ਦੋਵੇਂ ਇੱਕ ਦੂਜੇ ਦਾ ਸਮਰਥਨ ਕਰਦੇ ਹਾਂ।" ਮਾਸੀ ਦੇ ਚਿਹਰੇ 'ਤੇ ਥੋੜ੍ਹੀ ਜਿਹੀ ਸ਼ਰਮਿੰਦਗੀ ਦਿਖਾਈ ਦਿੱਤੀ, ਪਰ ਆਦਤ ਤੋਂ ਬਾਹਰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਜਦੋਂ ਰੀਨਾ ਉਸ ਸ਼ਾਮ ਦਫ਼ਤਰ ਤੋਂ ਵਾਪਸ ਆਈ ਤਾਂ ਉਹ ਸਬਜ਼ੀਆਂ ਦਾ ਇੱਕ ਥੈਲਾ ਚੁੱਕੀ ਹੋਈ ਸੀ। ਉਸ ਨੇ ਮੁਸਕਰਾਇਆ ਅਤੇ ਕਾਜਲ ਨੂੰ ਫੜਾਉਂਦਿਆਂ ਕਿਹਾ, "ਮੇਰੇ ਕੋਲ ਇਸ ਵਿੱਚ ਤੁਹਾਡਾ ਮਨਪਸੰਦ ਨਾਵਲ ਹੈ, ਇਸ ਨੂੰ ਬਾਹਰ ਕੱਢੋ।" ਕਾਜਲ ਹੱਸ ਪਈ ਅਤੇ ਕਿਹਾ, "ਧੰਨਵਾਦ ਦੀਦੀ, ਤੁਹਾਨੂੰ ਯਾਦ ਆਇਆ।" ਸੁਧਾ ਆਂਟੀ ਇਹ ਸਭ ਦੇਖ ਰਹੀ ਸੀ। ਉਸ ਨੇ ਰੀਨਾ ਨੂੰ ਆਵਾਜ਼ ਮਾਰੀ, "ਵੱਡੀ ਨੂੰਹ, ਇੱਥੇ ਆਓ।" ਰੀਨਾ ਨੇ ਕਿਹਾ, "ਹਾਂ ਆਂਟੀ।" ਆਂਟੀ ਨੇ ਕਿਹਾ, "ਤੁਸੀਂ ਕੰਮ ਅਤੇ ਘਰ ਦੋਵਾਂ 'ਤੇ ਇੰਨੀ ਮਿਹਨਤ ਕਰਦੇ ਹੋ ਤੇ ਫਿਰ ਵੀ ਤੁਸੀਂ ਅਜਿਹੇ ਬੇਕਾਰ ਕੰਮਾਂ 'ਤੇ ਪੈਸੇ ਖਰਚ ਕਰਦੇ ਹੋ। ਕਿਤਾਬਾਂ ਖਰੀਦਣ ਦਾ ਕੀ ਮਤਲਬ ਹੈ, ਖਾਸ ਕਰਕੇ ਆਪਣੀ ਭਾਬੀ ਲਈ? ਉਹ ਸਿਰਫ਼ ਘਰ ਬੈਠੀ ਆ, ਉਹ ਵਿਹਲੀ ਹੈ, ਉਹ ਪੜ੍ਹ ਕੇ ਕੀ ਕਰੇਗੀ?" ਰੀਨਾ ਮੁਸਕਰਾਈ, "ਆਂਟੀ, ਘਰ ਦਾ ਪ੍ਰਬੰਧ ਕਰਨਾ ਆਸਾਨ ਨਹੀਂ। ਸਵੇਰ ਤੋਂ ਰਾਤ ਤੱਕ ਕਾਜਲ ਇੱਕ ਮਸ਼ੀਨ ਵਾਂਗ ਕੰਮ ਕਰਦੀ ਹੈ। ਚਾਰ ਬੱਚਿਆਂ ਲਈ ਖਾਣਾ, ਮੰਮੀ ਅਤੇ ਡੈਡੀ ਲਈ ਦਵਾਈਆਂ, ਹਰ ਕਿਸੇ ਦੀ ਪਸੰਦ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਅਤੇ ਫਿਰ ਬੱਚਿਆਂ ਦੀ ਪੜ੍ਹਾਈ। ਉਹ ਇਹ ਸਭ ਬਿਨਾਂ ਸ਼ਿਕਾਇਤ ਦੇ ਕਰਦੀ ਹੈ। ਜੇ ਉਹ ਉੱਥੇ ਨਾ ਹੁੰਦੀ ਤਾਂ ਮੈਂ ਦਫ਼ਤਰ ਵਿੱਚ ਸ਼ਾਂਤੀ ਨਾਲ ਕੰਮ ਨਹੀਂ ਕਰ ਸਕਦੀ। ਮੇਰਾ ਮਨ ਲਗਾਤਾਰ ਘਰ ਵਾਪਸ ਭਟਕਦਾ ਰਹਿੰਦਾ। ਪਰ ਜਦੋਂ ਮੈਨੂੰ ਪਤਾ ਹੁੰਦਾ ਹੈ ਕਿ ਕਾਜਲ ਘਰ ਹੈ, ਤਾਂ ਮੈਂ ਬਿਨਾਂ ਚਿੰਤਾ ਦੇ ਆਪਣਾ ਸਭ ਤੋਂ ਵਧੀਆ ਕੰਮ ਕਰਦੀ ਹਾਂ।" ਰੀਨਾ ਨੇ ਅੱਗੇ ਕਿਹਾ, "ਕਾਜਲ ਨੂੰ ਪੜ੍ਹਨਾ ਬਹੁਤ ਪਸੰਦ ਹੈ, ਪਰ ਉਸ ਕੋਲ ਸਮਾਂ ਨਹੀਂ। ਜਦੋਂ ਵੀ ਮੈਂ ਕੋਈ ਕਿਤਾਬ ਖਰੀਦਦੀ ਹਾਂ ਤਾਂ ਮੈਂ ਤਾਂ ਮੈਂ ਸੋਚਦੀ ਹਾਂ, ਜੇ ਉਸ ਦੀਆਂ ਇੱਛਾਵਾਂ ਪੂਰੀਆਂ ਨਹੀਂ ਕਰ ਸਕਦੀ ਤਾਂ ਮੈਨੂੰ ਭੈਣ ਕਹਾਉਣ ਦਾ ਕੀ ਹੱਕ ਹੈ?" ਇਸ ਦੇ ਨਾਲ ਰੀਨਾ ਮੁਸਕਰਾਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਦੀ ਸੱਸ ਲਤਾ ਦੇਵੀ ਪ੍ਰਾਰਥਨਾ ਕਰਦੇ ਸਮੇਂ ਇਹ ਸਭ ਸੁਣ ਰਹੀ ਸੀ। ਉਸ ਨੇ ਹੌਲੀ-ਹੌਲੀ ਪੂਜਾ ਖਤਮ ਕੀਤੀ ਅਤੇ ਆਪਣੀ ਮਾਸੀ ਕੋਲ ਆਈ ਅਤੇ ਕਿਹਾ, "ਜੀਜੀ, ਇਹ ਦੋਵੇਂ ਨੂੰਹਾਂ ਮੇਰੇ ਘਰ ਦੀ ਅਸਲ ਨੀਂਹ ਹਨ। ਇੱਕ ਘਰ ਨੂੰ ਬਾਹਰੀ ਦੁਨੀਆ ਨਾਲ ਜੋੜਦੀ ਹੈ, ਜਦੋਂ ਕਿ ਦੂਜੀ ਇਸ ਨੂੰ ਅੰਦਰੋਂ ਇਕੱਠੀ ਕਰਦੀ ਹੈ। ਜੇ ਉਹ ਇਕੱਠੇ ਨਹੀਂ ਹਨ ਤਾਂ ਇਹ ਘਰ ਨਹੀਂ ਰਹਿ ਸਕਦਾ। ਮੈਂ ਕਹਿੰਦੀ ਹਾਂ, ਖੁਸ਼ੀ ਆਪਣੇ ਆਪ ਉਹਨਾਂ ਘਰਾਂ ਵਿੱਚ ਮੌਜੂਦ ਹੁੰਦੀ ਹੈ ਜਿੱਥੇ ਲੋਕ ਇੱਕ ਦੂਜੇ ਦਾ ਸਤਿਕਾਰ ਕਰਦੇ ਹੈ।" ਸੁਧਾ ਮਾਸੀ ਚੁੱਪ ਸੀ, ਪਰ ਇਸ ਵਾਰ ਉਸ ਦੀ ਚੁੱਪ ਸੋਚਾਂ ਨਾਲ ਭਰੀ ਹੋਈ ਸੀ, ਤਾਅਨਿਆਂ ਨਾਲ ਨਹੀਂ। ਉਸ ਰਾਤ ਜਦੋਂ ਸਾਰੇ ਰਾਤ ਦੇ ਖਾਣੇ ਲਈ ਬੈਠੇ ਸਨ, ਰੀਨਾ ਅਤੇ ਕਾਜਲ ਰਸੋਈ ਵਿੱਚ ਇਕੱਠੇ ਸਨ। ਇੱਕ ਰੋਟੀਆਂ ਪਾ ਰਹੀ ਸੀ, ਦੂਜੀ ਉਹਨਾਂ ਨੂੰ ਪਕਾ ਰਹੀ ਸੀ। ਬੱਚਿਆਂ ਦਾ ਹਾਸਾ, ਬਜ਼ੁਰਗਾਂ ਦੀਆਂ ਗੱਲਾਂ-ਬਾਤਾਂ, ਉਸ ਦੀ ਸੱਸ ਦੀ ਮੁਸਕਰਾਹਟ, ਘਰ ਦੇ ਹਰ ਕੋਨੇ ਵਿੱਚ ਆਪਣੇਪਨ ਦੀ ਭਾਵਨਾ ਫੈਲ ਗਈ। ਸੁਧਾ ਆਂਟੀ ਨੇ ਪਹਿਲੀ ਵਾਰ ਉਹਨਾਂ ਨੂੰ ਧਿਆਨ ਨਾਲ ਦੇਖਿਆ। ਰੀਨਾ ਦੇ ਮੱਥੇ 'ਤੇ ਪਸੀਨੇ ਦੇ ਹਲਕੇ ਮਣਕੇ ਸਨ। ਕਾਜਲ ਦੇ ਚਿਹਰੇ 'ਤੇ ਸ਼ਾਂਤੀ ਦੀ ਝਲਕ ਸੀ। ਆਂਟੀ ਨੇ ਆਪਣੇ ਆਪ ਨੂੰ ਕਿਹਾ, "ਸੱਚਮੁੱਚ ਇਹ ਦੋਵੇਂ ਇਸ ਘਰ ਦੀ ਅਸਲ ਤਾਕਤ ਹਨ।" ਨੈਤਿਕਤਾ। ਘਰ ਦੀ ਤਾਕਤ ਕੰਧਾਂ ਜਾਂ ਸਜਾਵਟ ਨਾਲ ਨਹੀਂ, ਸਗੋਂ ਰਿਸ਼ਤਿਆਂ ਨੂੰ ਸਮਝਣ ਅਤੇ ਇੱਕ ਦੂਜੇ ਲਈ ਸਤਿਕਾਰ ਨਾਲ ਬਣਦੀ ਹੈ। ਜੇਕਰ ਨੂੰਹਾਂ ਸਾਥੀ ਬਣ ਜਾਂਦੀਆਂ, ਮੁਕਾਬਲੇਬਾਜ਼ ਨਹੀਂ, ਤਾਂ ਘਰ ਸਵਰਗ ਬਣ ਜਾਂਦਾ ਹੈ, ਨਰਕ ਨਹੀਂ। ਹਰ ਰਿਸ਼ਤੇ ਉਦੋਂ ਹੀ ਵਧਦਾ ਫੁੱਲਦਾ ਹੈ ਜਦੋਂ ਇਹ ਅਸੀਂ ਦੀ ਭਾਵਨਾ ਵਿੱਚ ਜੜਿਆ ਹੁੰਦਾ ਹੈ। ਮੈਂ।